ਅੱਜ ਕੱਲ ਤੁਸੀਂ ਇੱਕ ਚੀਜ਼ ਨੋਟ ਕਰ ਰਹੇ ਹੋ ਚੁਪਹਿਰੇ ਚੁਪਹਿਰਿਆਂ ਦੇ ਵਿੱਚ ਸੰਗਤਾਂ ਕਿਵੇਂ ਬਾਬਾ ਦੀਪ ਸਿੰਘ ਜੀ ਦੀਆਂ ਪਿਆਰ ਚ ਖੁਸ਼ੀਆਂ ਲੁੱਟ ਰਹੀਆਂ ਨੇ ਖੁਸ਼ੀਆਂ ਸੁਣਿਓ ਚੁਪਹਿਰਿਆਂ ਦੇ ਵਿੱਚ ਮੈਂ ਆਪਣੀਆਂ ਅੱਖਾਂ ਨਾਲ ਵੇਖੇ ਜੇ ਕਰੋੜਾ ਪਤੀ ਬੰਦੇ ਕਰੋੜਾ ਪਤੀ ਬੰਦੇ ਉਹ ਵੀ ਮੰਗਤੇ ਬਣ ਕੇ ਲਾਈਨ ਦੇ ਵਿੱਚ ਲੱਗੇ ਹੁੰਦੇ ਨੇ ਭਿਖਾਰੀ ਬਣ ਕੇ ਬੱਪੂ ਦੀਪ ਸਿੰਘ ਦੇ ਦਰ ਦੇ ਉੱਤੇ ਬਹਿ ਕੇ ਬਾਣੀ ਪੜਦੇ ਨੇ ਬਾਣੀ ਨੂੰ ਸੁਣਦੇ ਨੇ ਭਿਖਾਰੀ ਬਣ ਕੇ ਪਰੇ ਮੈਂ ਕਰਕੇ ਪ੍ਰੇਮ ਨਾਲ ਮੈਂ ਕਰੋੜਾ ਪਤੀ ਬੰਦਾ ਪਰੇ ਮੈਂ ਕਰਤੀ ਕਰੋੜਾ ਪਤਨੀ ਮਰ ਤੇਰੀਆਂ ਦਿੱਤੀਆਂ ਦਤਮ ਭੋਗਨੇ ਆ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਸੁਣਿਓ ਧਿਆਨ ਨਾਲ ਕਰੋੜਾ ਪਤੀ ਬੰਦੇ ਵੀ ਜਦੋਂ ਈਗੋ ਦਾ ਤਿਆਗ ਕਰਕੇ ਚੁਪੈਰਿਆਂ ਦੇ ਵਿੱਚ ਹਾਜ਼ਰੀਆਂ ਭਰਦੇ ਨੇ ਤੇ ਬਾਬਾ ਦੀਪ ਸਿੰਘ ਨੂੰ ਫਿਕਰ ਲੱਗ ਜਾਂਦਾ ਕਿ ਮੈਂ ਇਹਦੀਆਂ ਝੋੜੀਆਂ ਕਿਵੇਂ ਭਰਣੀਆਂ ਨੇ ਵਾ ਵਾ ਸ਼ੁਕਰਾਨੇ ਸਤਿ ਸ੍ਰੀ ਅਕਾਲ ਤੇ ਅੱਜ ਕੱਲ੍ਹ ਕਈ ਚੁਪਹਿਰਿਆਂ ਦੇ ਉਲਟ ਵੀ ਬੜਾ ਬੋਲਦੇ ਨੇ ਵਿਰੋਧਤਾ ਕਰਦੇ ਜੀ ਚੌਪਹਿਰੇ ਕਿਉਂ ਹੁੰਦੇ ਨੇ ਚੁਪਹਿਰੇ ਕਿਉਂ ਹੁੰਦੇ ਨੇ ਗੁਰੂ ਘਰ ਵਿੱਚ ਚੁਪਹਿਰੇ ਕਿਉਂ ਹੁੰਦੇ ਨੇ ਉਹ ਭੋਲਿਓ ਜੇ ਤੁਹਾਡੇ ird gird ਕੋਈ ਇਹੋ ਜਿਹਾ ਹੋਵੇ ਉਹਨੂੰ ਇਹ ਨਿਮਰਤਾ ਸਹਿਤ ਬੇਨਤੀ ਕਰਨਾ ਅਸੀਂ ਲੜਾਈ ਝਗੜੇ ਨਹੀਂ ਕਰਨੇ ਨਿਮਰਤਾ ਸਹਿਤ ਬੇਨਤੀ ਕਰਨਾ ਕਿਉਂਕਿ ਮੈਂ ਬੜਾ ਹੈਰਾਨ ਹੋਣਾ ਚੁਪਹਿਰਿਆਂ ਦੇ ਵੱਲ ਲਾਉਣ ਵਾਲੇ ਵੀ ਸਿੱਖ ਨੇ ਹੁਣ ਮੈਂ ਤੁਹਾਨੂੰ ਚੁਪਹਿਰੇ ਕੱਟਣ ਦੀ ਪ੍ਰੇਰਣਾ ਦੇਣੀ ਮੈਂ ਸਿੱਖੀ ਆ ਨਾ ਦਸਤਾਰ ਹੀ ਸਜਾਈ ਹੈ ਨਾ ਤੇ ਅਫਸੋਸ ਇਸ ਗੱਲ ਦਾ ਚੁਪਹਿਰਿਆਂ ਨੂੰ ਰੋਕਣ ਵਾਲੇ ਵੀ ਸਿੱਖੀ ਨੇ ਸਿੱਖ ਆਪਸ ਦੇ ਵਿੱਚ ਲੜਨ ਗੁਰੂ ਨੂੰ ਚੰਗਾ ਨਹੀਂ ਲੱਗਦਾ ਸਿੱਖ ਸਿੱਖ ਨੂੰ ਨਾ ਮਾਰੇ ਕੌਮ ਕਦੀ ਨਾ ਹਾਰੇ ਜੇ ਕੋਈ ਦੁਬਦਾ ਹੈ ਬਹਿ ਕੇ ਸਲਾਹ مشورہ ਕਰ ਲੋ ਬਹਿ ਕੇ ਇੱਕ ਦੂਜੇ ਦੀ ਦੁਬਦਾ ਦੂਰ ਕਰ ਲੋ ਪਰ ਲੋਕਾਂ ਦੇ ਸਾਹਮਣੇ ਤਮਾਸ਼ਾ ਨਾ ਬਣਾਓ ਕਿਸੇ ਵੀ ਗੱਲ ਦਾ ਮੇਰੀ ਬੇਨਤੀ ਸੁਣਿਓ ਧਿਆਨ ਨਾਲ ਕਈ ਚੁਪੈਰਿਆਂ ਦੀ ਵਿਰੋਧਤਾ ਕਰਦੇ ਨੇ ਜੀ ਚੁਪੈਰੇ ਕਿਉਂ ਇਹ ਕੋਈ ਹੋਰ ਮਤਲਬ ਨਹੀਂ ਹੁੰਦਾ ਚੁਪੈਰਿਆਂ ਦਾ ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਚੌ ਪਹਿਰਾ ਪਹਿਰਾ ਦਾ ਚੌਥਾ ਹਿੱਸਾ ਗੁਰੂ ਦੇ ਲੇਖੇ ਲਾਉਣਾ ਅੱਠ ਪਹਿਰ ਨੇ 3 ਘੰਟੀਆਂ ਦਾ 1 ਪੈਰ ਤਾਂ ਹੀ 24 ਘੰਟੇ ਬਣਦੇ ਨੇ 24 ਘੰਟੀਆਂ ਦਾ ਚੌਥਾ ਹਿੱਸਾ ਭਾਵ 6 ਘੰਟੇ ਗੁਰੂ ਦੇ ਲੇਖੇ ਤੋਂ ਲਾਉਣੇ ਇਹਨੂੰ ਕਹਿੰਦੇ ਨੇ ਚੁਪਹਿਰਾ ਇਹਦੇ ਵਿੱਚ ਕੋਈ ਮਨਮਤ ਤੇ ਹੈ ਨਹੀਂ ਬੱਜ ਕੇ ਜੇ ਤੂੰ ਬਹਿ ਗਿਆ ਗੁਰੂ ਚਰਨਾਂ ਵਿੱਚ ਚਲੋ ਹੋਰ ਗੱਲਾਂ ਦੀਆਂ ਛੱਡੋ ਗੱਲਾਂ ਇੱਕ ਗੱਲ ਦਾ ਜਵਾਬ ਦਿਓ ਜਦੋਂ ਬੰਦਾ 6 ਘੰਟੇ ਬਾਬਾ ਦੀਪ ਸਿੰਘ ਦੇ ਦਰ ਤੇ ਬਹਿ ਜਾਏ ਜਾਂ ਇੱਥੇ ਚੁਪਹਿਰੇ ਸ਼ੁਰੂ ਹੋਏ ਇੱਥੇ ਕਿਤੇ ਵੀ ਗੁਰੂ ਘਰ 'ਚ ਬਹਿ ਜਾਏ ਉਹ 6 ਘੰਟੇ ਨਿੰਦਿਆ ਕਰਨ ਸੁਣਨ ਤੋਂ ਤੇ ਬਚ ਗਿਆ ਨਾ ਕੀ ਮਾੜਾ ਕੀਤਾ ਅੱਖਾਂ ਨਾਲ ਮੋਬਾਈਲਾਂ ਦੇ ਉੱਤੇ ਗੰਦਗੀ ਵੇਖਣ ਤੋਂ ਤੇ ਬਚ ਗਿਆ ਨਾ ਦੱਸੋ ਕੀ ਮਾੜਾ ਕੀਤਾ ਦੱਸੋ ਮੈਨੂੰ ਦੱਸੋ ਮੈਨੂੰ ਕੀ ਮਾੜਾ ਕੀਤਾ ਉਹ ਪਿਆਰਿਓ ਉਹ 6 ਘੰਟੇ ਉਹਨੇ ਆਪਣੇ ਗੁਰੂ ਦੀ ਉਸਤਤ ਕੀਤੀ ਸੁਖਮਨੀ ਸਾਹਿਬ ਦੀ ਬਾਣੀ ਪੜੀ ਜਪਜੀ ਸਾਹਿਬ ਦੀ ਬਾਣੀ ਪੜੀ ਚਉਪਾਈ ਸਾਹਿਬ ਦੀ ਬਾਣੀ ਪੜੀ ਐ ਚੇ ਮਾੜਾ ਕੀ ਕੀਤਾ ਮਾੜਾ ਕੀ ਹੋਇਆ ਇਹ ਤੇ ਸਾਰੀ ਸਭ ਤੋਂ ਵੱਡੀ ਗੁਰਮਤ ਤੇ ਗੁਰਮਤ ਬਾਣੀ ਪੜਨੀ ਬਾਣੀ ਸੁਣਨੀ ਬਾਣੀ ਨਾਲ ਜੁੜਨਾ ਜੋੜਨਾ ਭਾਨਾ ਕੋਈ ਵੀ ਬਣ ਜੇ ਭਾਨਾ ਕੋਈ ਵੀ ਬਣ ਜੇ ਬਸ ਜੁੜਨਾ ਹੈ ਜੁੜਨਾ ਇਹ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ ਹੁਣ ਤੁਸੀਂ ਕਈਆਂ ਨੇ ਆਪਣੀਆਂ ਧੀਆਂ ਤੋਰੀਆਂ ਨੇ ਕਈਆਂ ਨੇ ਤੋਰਣੀਆਂ ਨੇ ਵਿਆਉਣੀਆਂ ਨੇ ਨਾ ਕਈਆਂ ਨੇ ਧੀਆਂ ਕਈਆਂ ਨੇ ਵਿਆਈਆਂ ਨੇ ਇਹ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ ਕਹਿੰਦੇ ਰੋਂਦੀ ਕਰਲਾਉਂਦੀ ਨੂੰ ਵੀ ਡੋਲੇ ਚਾੜ ਦੇਓ ਅੱਗੇ ਜਾ ਕੇ ਘਰ ਵਸਾਈ ਲੈਂਦੀ ਆ ਖੁ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਬੱਚੀ ਡੋਲੇ ਚੜਨ ਲੱਗਿਆ ਜਦੋਂ ਰੋਂਦੀ ਬਾਪ ਕਵੇ ਇਹ ਰੋ ਰਹੀ ਮੈਨੂੰ ਡੋਲੀ ਚੜਨਾ ਹੀ ਨਹੀਂ ਭੇਜਣਾ ਹੀ ਨਹੀਂ ਸਹੁਰੇ ਘਰ ਕਦੀ ਐਦਾਂ ਹੁੰਦਾ ਨਹੀਂ ਹੁੰਦਾ ਬੱਚੀ ਰੋਂਦੀ ਵੀ ਇਹਨਾਂ ਬਾਪੂ ਤੋਰ ਦੇਂਦਾ ਅੱਗੇ ਜਾ ਕੇ ਘਰ ਵਸ ਜਾਂਦਾ ਉਹ ਪਿਆਰਿਓ ਭਾਵੇਂ ਕਿਸੇ ਬਹਾਨੇ ਨਾਲ ਬਾਣੀ ਪੜੀ ਜਾ ਰਹੀ ਬਾਣੀ ਨੇ ਕਿਰਪਾ ਦਾ ਖਾਤਾ ਖੋਲਣਾ ਹੀ ਹੈ ਤੁਲਸੀ ਹਰ ਹਰ ਕੀਜੀਏ ਭਾਵੇਂ ਰੀਜ ਭਾਵੇਂ ਖੀਜ ਉਲਟਾ ਪਲਟਾ ਹਰਾ ਹੋਏ ਜਿਉਂ ਧਰਤੀ ਮੇਂ ਬੀਜ ਧਰਤੀ ਦੇ ਵਿੱਚ ਬੀਜ ਪਾਇਆ ਪੁੱਠਾ ਪਾਤਾ ਸਿੱਧਾ ਪਾਤਾ ਉਹਨੇ ਤੇ ਹਰਾ ਹੋਣਾ ਹੀ ਹੈ ਫਲ ਦੇਣਾ ਹੀ ਹੈ ਇਸੇ ਤਰ੍ਹਾਂ ਬਾਣੀ ਕਿਸੇ ਵੀ ਬਹਾਨੇ ਤੂੰ ਪੜਨੇ ਹੈ ਬਾਣੀ ਨੇ ਬਖਸ਼ਿਸ਼ ਦਾ ਖਾਤਾ ਤੇਰੇ ਤੇ ਖੋਲਣਾ ਹੀ ਖੋਲਣਾ हां ਇਹਦੇ ਵਿੱਚ ਇੱਕ ਚੀਜ਼ ਏ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਨੇ ਬਾਬਾ ਦੀਪ ਸਿੰਘ ਜੀ ਪਿਆਰਿਓ ਬ੍ਰਹਮ ਗਿਆਨੀ ਆਪ ਪਰਮੇਸ਼ਰ ਏ ਬਾਬਾ ਦੀਪ ਸਿੰਘ ਜੀ ਪਰ ਇੱਕ ਚੀਜ਼ ਦਾ ਧਿਆਨ ਰੱਖਣਾ ਗੁਰੂ ਰਾਮਦਾਸ ਗੁਰੂ ਰਾਮਦਾਸ ਜੀ ਨੇ ਬਸ ਆ ਚੀਜ਼ ਨਹੀਂ ਪੜ੍ਹਣੀ ਸ਼ੀਨਾਂ ਤੇ ਅਸੀਂ ਜਾਣਦੇ ਆ ਲੱਖਾਂ ਦੀ ਗਿਣਤੀ ਵਿੱਚ ਚੁਪਹਿਰੇ ਕੱਟਦੇ ਆ ਕੱਟਣੇ ਨੇ ਪਰ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਪਿਆਰਿਓ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਵੀ ਚੁਪਹਿਰੇ ਕੱਟੋ ਪਰ ਗੁਰੂ ਨਾਮਦਾਸ ਦੇ ਚੁਪਹਿਰੇ ਕੱਟਣੇ ਨਾ ਭੁੱਲਿਓ ਗੁਰੂ ਨਾਮਦਾਸ ਦੇ ਚੁਪਹਿਰੇ ਕੀ ਨੇ ਉਹਨਾਂ ਦਾ ਬਚਨ ਕਮਾਓ ਗੁਰ ਸਤਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਤੇ ਆਵੇ ਉਹ ਚੁਪਹਿਰਾ ਕੱਟੋ ਉਹ ਬਾਣੀ ਪੜੋ ਅੰਮ੍ਰਿਤ ਵੇਲਾ ਸੰਭਾਲੋ ਗੁਰੂ ਦੇ ਜੋ ਪਾਏ ਹੋਏ ਪੂਰਣੇ ਨੇ ਉਹਨਾਂ ਤੇ ਚੱਲਣਾ ਗੁਰੂ ਨਾਮਦਾਸ ਦੇ ਚੁਪਹਿਰੇ ਟਕਣੇ ਨਹੀਂ ਛੱਡਣੇ ਆਪਾਂ ਗੁਰੂ ਦੇ ਬਚਨ ਕਮਾਉਣੇ ਨਹੀਂ ਛੱਡਣੇ ਆਪਾਂ ਇਹ ਚੀਜ਼ ਦਾ ਧਿਆਨ ਰੱਖਣਾ ਬਾਬਾ ਦੀਪ ਸਿੰਘ ਜੀ ਗੁਰੂ ਨਹੀਂ ਪਰ ਉਹਦੇ ਪਿਆਰੇ ਗੁਰਸਿੱਖ ਨੇ ਜਿਨ੍ਹਾਂ ਨੂੰ ਇਹੋ ਜੀ ਚਾਬੀ ਦੇਤੀ ਬਾਬਾ ਦੀਪ ਸਿੰਘ ਨੂੰ ਆਦੀਪ ਸਿੰਘ ਜਿਹਦੇ ਉੱਤੇ ਤੂੰ ਖੁਸ਼ ਉਹਦੇ ਉੱਤੇ ਮੈਂ ਖੁਸ਼ ਜਿਹਦੇ ਉੱਤੇ ਤੇਰੀ ਖੁਸ਼ੀ ਉਹਦੇ ਉੱਤੇ ਮੇਰੀ ਖੁਸ਼ੀ ਜਿਹਦੇ ਵੱਲ ਤੂੰ ਉਹਦੇ ਵੱਲ ਮੈਂ ਜਿਦੇ ਵੱਲੋਂ ਤੂੰ ਨਿਗਾ ਫੇਰ ਲੇਂਗਾ ਨਾ ਦੁਨੀਆਂ ਦੀ ਕੋਈ ਤਾਕਤ ਨਹੀਂ ਕੋਈ ਉਹਦੇ ਵੱਲ ਨਿਗਾ ਪਾ ਜਾਵੇ ਵਾਹ ਕੋਈ ਮੇਰੀ ਨਿਗਾ ਪਵਾ ਜਾਵੇ ਕੋਈ ਦੁਨੀਆਂ ਦੀ ਤਾਕਤ ਨਹੀਂ ਉਥੇ ਆਖੋ ਧੰਗੁਰੂ ਨਾਮਦਾਸ ਜੀ ਧੰਗੁਰੂ ਨਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਧੰਨ ਬਾਬਾ ਦੀਪ ਸਿੰਘ ਤੇ ਇਹ ਸ਼ਕਤੀ ਆਈ ਕਿਥੋਂ ਬਾਬਾ ਦੀਪ ਸਿੰਘ ਜੀ ਕੋਲ ਇਹ ਪਾਵਰ ਆਈ ਕਿਥੋਂ ਇਹ ਪਿਆਰਿਓ ਇਹ ਸਾਡਾ ਇਤਿਹਾਸ ਹੈ ਕੋਈ ਬਣਾ ਕੇ ਮੈਂ ਗੱਲਾਂ ਨਹੀਂ ਕਰ ਰਿਹਾ ਵੇਖੋ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਜਾ ਕੇ ਕੋਈ ਕੜਾ ਪ੍ਰਸ਼ਾਦ ਦੀ ਦੇਗ ਭੇਟਾ ਚੜਾਉਂਦਾ ਹੈ ਕੋਈ ਮਾਇਆ ਭੇਟਾ ਚੜਾਉਂਦਾ ਹੈ ਕੋਈ ਰੁਮਾਲੇ ਭੇਟਾ ਚੜਾਉਂਦਾ ਹੈ ਪਰ ਬਾਬਾ ਦੀਪ ਸਿੰਘ ਜੀ ਇਹੋ ਜਿਹੇ ਪਿਆਰੇ ਗੁਰਸਿੱਖ ਨੇ ਉਹ ਜਿਨ੍ਹਾਂ ਨੇ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਆਪਣਾ ਸੀਸ ਹੀ ਭੇਟਾ ਚੜਾ ਦਿੱਤਾ ਸੋਨਹਾਰਾ ਸ੍ਰੀ ਅਕਾਲ ਆਪਣਾ ਸੀਸ ਹੀ ਭੇਟਾ ਚੜਾਉਂਦਾ ਸੀਸ ਤੇ ਫਿਰ ਗੁਰੂ ਰਾਮਦਾਸ ਨੇ ਇਹੋ ਜੀਆਂ ਚਾਬੀਆਂ ਦੇਤੀਆਂ ਕਲਗੀ ਧਰਨੇ ਇਹੋ ਜੀਆਂ ਚਾਬੀਆਂ ਦੇਤੀਆਂ ਅਨਹਦ ਬਾਣੀ ਪੂੰਜੀ ਸੰਤਨ ਹੱਥ ਰੱਖੀ ਕੁੰਜੀ ਪ੍ਰਚਾਰ ਤੇ ਸਿੱਖਾਂ ਨੂੰ ਆਹ ਕਰਨਾ ਚਾਹੀਦਾ ਹੈ ਕਿ ਬਾਬਾ ਦੀਪ ਸਿੰਘ ਦੇ ਚਪੈਰੇ ਵੀ ਕਟੋ ਤੇ ਗੁਰੂ ਰਾਮਦਾਸ ਨੂੰ ਨਾ ਭੁੱਲੋ ਪਰ ਅਸੀਂ ਉਲਟੇ ਪਾਸੇ ਤੁਰ ਪਏ ਜੀ ਚਪੈਰਿਆਂ ਦੀ ਕੀ ਲੋੜ ਹੈ ਇਹ ਤੇ ਮਨਮਤ ਹੈ ਉਹ ਪਿਆਰਿਓ ਦੂਜੇ ਧਰਮਾਂ ਵਿੱਚ ਸਾਡੇ ਲੋਕ ਸ਼ਾਮਲ ਹੋਈ ਜਾ ਰਹੇ ਕੋਈ ਗੁਰਮਤ ਸ਼ੁਕਰੇ ਕਿਸੇ ਨਾ ਕਿਸੇ ਬਹਾਨੇ ਇਸ ਚੀਜ਼ ਨੂੰ ਥੱਲ ਪੈ ਰਹੀ ਸ਼ੁਕਰਾਨਾ ਇਹ ਤੇ ਸ਼ੁਕਰਾਨਾ ਕਰੋ ਕਿ ਬਾਬਾ ਦੀਪ ਸਿੰਘ ਜੀ ਆਪ ਆਪਣੀ ਕਲਾ ਵਰਤਾਰ ਹੈ ਉਹ ਜਿਹੜੇ ਦੂਜੇ ਪਾਸੇ ਵੀ ਜਾ ਰਹੇ ਸੀ ਉਹ ਵੀ ਮੁੜ ਕੇ ਖੰਡੇਵਾੜੇ ਬੱਪੂ ਦੇ ਦਰ ਤੇ ਆਉਣ ਲੱਗ ਪਏ ਧੰਨ ਬਾਬਾ ਦੀਪ ਸਿੰਘ ਤੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਝੋਲੀਆਂ ਭਰੀ ਜਾ ਰਹੀ ਜਿਹੜੇ ਪ੍ਰੇਮ ਨਾਲ ਆ ਰਹੇ ਮੈਨੂੰ ਪਰੇ ਕਰਕੇ ਆ ਰਹੇ ਸਭ ਦੀਆਂ ਝੋਲੀਆਂ ਸਭ ਦੀਆਂ ਝੋਲੀਆਂ ਪੁੱਤ ਚਾਹੀਦਾ ਆ ਲੈ ਜਾ ਵੀਜ਼ਾ ਚਾਹੀਦਾ ਆ ਲੈ ਜਾ ਹਾਂਜੀ ਕਾਰੋਬਾਰਾਂ ਚ ਬਰਕਤਾਂ ਚਾਹੀਦੀਆਂ ਆ ਲੈ ਜਾ ਤੇ ਜੇ ਬਾਬਾ ਦੀਪ ਸਿੰਘ ਜੀ ਕੋਲੋਂ ਆ ਕੇ ਕੋਈ ਕਹਿੰਦਾ ਨਾ ਬਾਬਾ ਜੀ ਮੈਨੂੰ ਤੁਸੀਂ ਚਾਹੀਦੇ ਬਾਬਾ ਜੀ ਕਹਿੰਦੇ ਮੈਂ ਵੀ ਤੇਰੇ ਹਿਰਦੇ ਚ ਚੌਂਕੜਾ ਮਾਰ ਕੇ ਬਹਿ ਗਿਆ ਵਾ ਵਾਹਿਗੁਰੂ ਜੀ ਸਾਹਿਬ ਸ੍ਰੀ ਅਕਾਲ ਚੁਪੈਰੇ ਕੱਟ ਕੇ ਜਿਹੜਾ ਕਹਿੰਦਾ ਨਾ ਗੁਰੂ ਰਾਮਦਾਸ ਮੈਨੂੰ ਤੂੰ ਚਾਹੀਦਾ ਤੇ ਗੁਰੂ ਰਾਮਦਾਸ ਵੀ ਉਹਦੇ ਨਾਲ ਹੀ ਤੁਰ ਪਿੰਦੇ ਨੇ ਹਾਂਜੀ ਉਹਦੇ ਖਰਦੇ ਚ ਹੀ ਬਹਿ ਜਾਂਦੇ ਨੇ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਗੱਲ ਤੇ ਹੈ ਪ੍ਰੇਮ ਦੀ ਮੈਂ ਨੂੰ ਪਰੇ ਕਰਨ ਦੀ ਮੈਂ ਨੂੰ ਪਰੇ ਕਰਨ ਦੀ ਜਦੋਂ ਮੈਂ ਨੂੰ ਪਰੇ ਕਰਾਂਗੇ ਨਾ ਫਿਰ ਉਹ ਤੇ ਨਾਲ ਹੀ ਹੈ ਕੀਰਤਨ ਕਰ ਪ੍ਰੇਮ ਨਾਲ ਕਰ ਮੈਂ ਨੂੰ ਪਿੱਛੇ ਕਰਕੇ ਮੈਂ ਬੜਾ ਵਧੀਆ ਰਾਗੀ ਮੈਂ ਬੜਾ ਵਧੀਆ ਕੀਰਤਨੀਆ ਮੈਂ ਕੀਰਤਨ ਕਰਦਾ ਇਹਨੇ ਲੋਕ ਜੁੜਦੇ ਉਹ ਨਹੀਂ ਸਤਿਗੁਰੂ ਇਹ ਤੇਰੀ ਬਖਸ਼ਿਸ਼ ਵਰਤ ਰਹੀ ਤਨ ਗੁਰੂ ਨਾਮਦਾਸ ਜੀ ਤਨ ਗੁਰੂ ਨਾਮ ਮੈਂ ਕਥਾ ਬੜੀ ਵਧੀਆ ਕਰਨਾ ਉਹ ਮੈਂ ਇਹਨੂੰ ਪਰੇ ਕਰਦੇ ਪ੍ਰੇਮ ਲਿਆ ਵਿੱਚ ਪ੍ਰੇਮ ਫਿਰ ਰਸਨਾ ਤੇ ਗੁਰੂ ਨਾਮਦਾਸ ਬੋਲਣਗੇ ਫਿਰ ਤੇ ਬਾਬਾ ਦੀਪ ਸਿੰਘ ਬੋਲਣਗੇ ਹਾਂ ਜੀ ਸੇਵਾ ਕਰਦੇ ਹੋ ਨਾ ਜੋੜੇ ਝਾੜਦੇ ਹੋ ਬਰਤਨ ਮਾਂਜਦੇ ਹੋ ਲੰਗਰ ਬਣਾਉਂਦੇ ਹੋ ਲੰਗਰ ਵਰਤਾਉਂਦੇ ਹੋ ਮੈਂ ਇਹਨੂੰ ਪਰੇ ਕਰਦਿਆ ਕਰੋ ਪਰੇ ਮੈਂ ਪ੍ਰੇਮ ਲਿਆਓ ਮੈਂ ਕਹਿੰਨਾ ਫਿਰ ਤੁਹਾਡੀ ਕੀਤੀ ਸੇਵਾ ਵਿੱਚ ਵੀ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਵਰਤਣਗੇ ਆਪ ਆਖੋ ਧੰਨ ਗੁਰੂ ਰਾਮਦਾਸ ਜੀ ਨਾ ਨਹੀਂ ਗੁਰੂ ਰਾਮਦਾਸ ਜੀ ਐਦਾਂ ਨਹੀਂ ਧੰਨ ਗੁਰੂ ਰਾਮਦਾਸ ਜੀ ਨਾ ਗੁਰੂ ਰਾਮਦਾਸ ਜੀ ਪਿਆਰ ਨ ਲਖੋ ਨਾ ਜੀ ਧੰਨ ਬਾਬਾ ਦੀਪ ਸਿੰਘ ਜੀ ਫੇਰ ਆਖੋ ਧੰਨ ਬਾਬਾ ਦੀਪ ਸਿੰਘ ਜੀ ਚੁਪਹਿਰਿਆਂ ਤੋਂ ਨਹੀਂ ਆਪਾਂ ਕਿਸੇ ਨੂੰ ਰੋਕਣਾ ਅਸੀਂ ਰੋਕਣਾ ਮਨਮਤ ਤੋਂ ਅਸੀਂ ਰੋਕਣਾ ਜਿਹੜੇ ਦੂਜੇ ਧਰਮਾਂ ਵਿੱਚ ਸ਼ਾਮਲ ਹੋ ਰਹੇ ਉਹਨਾਂ ਨੂੰ ਰੋਕਣਾ ਵੀ ਆਪਣੇ ਘਰ ਚੇ ਵਾਪਸ ਆਜੋ